ਹਰਜੀਤ ਸਿੰਘ ਮੋਦੇ, ਮੈਨੇਜਰ ਗੁਰਦੁਆਰਾ ਸ੍ਰੀ ਛੇਹਰਟਾ ਸਾਹਿਬ।
ਇਹ ਸਭ ਕੀ ਕਹਿਣਾ ਚਾਹੋਗੇ, ਅੱਜ ਸਾਲਾਨਾ ਜਿਹੜਾ ਮੇਲਾ ਮਨਾਇਆ ਜਾ ਰਿਹਾ, ਸੰਗਤਾਂ ਦੀ ਕਿੱਡੀ ਭਾਵਨਾ ਹੈ, ਕੀ ਪ੍ਰਬੰਧ ਕੀਤੇ ਜਾ ਰਹੇ ਜੀ?
ਅੱਜ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਗੁਰਦੁਆਰਾ ਸ੍ਰੀ ਛੇਹਰਟਾ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਬਸੰਤ ਪੰਚਮੀ ਦਾ ਸਾਲਾਨਾ ਜੋੜ ਮੇਲਾ ਬੜੇ ਹੀ ਪ੍ਰੇਮ ਭਾਵਨਾ, ਉਤਸ਼ਾਹ ਤੇ ਸਤਿਕਾਰ ਨਾਲ ਜਿਹੜਾ ਮਨਾਇਆ ਜਾ ਰਿਹਾ ਹੈ। ਸੰਗਤਾਂ ਦੇ ਵਾਸਤੇ ਸਮੁੱਚੇ ਪ੍ਰਬੰਧ ਵੱਲੋਂ ਮਾਣਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਿਸ਼ਾ ਨਿਰਦੇਸ਼ਾਂ ਦੇ ਆਧਾਰ ਤੇ ਅਤੇ ਗੁਰੂ ਨਾਨਕ ਨਾਮ ਲੇਵਾ ਸਭਾ ਸੁਸਾਇਟੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸਾਹਿਬ ਵਿਖੇ ਦੇਸ਼ਾਂ ਵਿਦੇਸ਼ਾਂ ਦੂਰ ਦੁਰਾਡਿਆਂ ਤੋਂ ਪਹੁੰਚ ਰਹੀ ਸਾਧ ਸੰਗਤ ਨੂੰ ਜੀ ਆਇਆਂ ਵੀ ਕਹਿੰਦੇ ਆ, ਲੱਖ ਲੱਖ ਵਧਾਈ ਵੀ ਦਿੰਦੇ ਆ ਅਤੇ ਉਹਨਾਂ ਦੇ ਆਉਣ ਲਈ ਰਿਹਾਇਸ਼ ਲਈ ਪ੍ਰਬੰਧ ਕੀਤੇ ਹੋਏ ਨੇ। ਲੰਗਰਾਂ ਦੇ ਵੱਡੇ ਉਪਰਾਲੇ ਕਰਕੇ ਵੱਡੇ ਪ੍ਰਬੰਧ ਕੀਤੇ ਨੇ। ਗੁਰਦੁਆਰਾ ਸਾਹਿਬ ਦੇ ਚਾਰੇ ਪਾਸੇ ਹੀ ਰੇਲਵੇ ਫਾਟਕ ਵਾਲੀ ਸਾਈਡ, ਸੰਨ ਸਾਹਿਬ ਵਾਲੇ ਰੋਡ ਤੇ ਮੇਨ ਤੇ ਗੁਰੂ ਕੇ ਲੰਗਰ ਜਿਹੜੇ ਨੇ ਲਾਏ ਗਏ ਨੇ। ਸਟੈਂਡਾਂ ਦੀਆਂ ਪਾਰਕਿੰਗਾਂ ਜਿਹੜੀਆਂ ਨੇ ਬੜੇ ਸਭਾ ਸੁਸਾਇਟੀਆਂ ਦੇ ਨਾਲ ਰਲ ਕੇ ਬਣਾਈਆਂ ਗਈਆਂ ਨੇ। ਬਹੁਤ ਸੋਹਣਾ ਜਿਹੜਾ ਪ੍ਰਬੰਧ ਆ। ਛੇਹਰਟਾ ਚੌਂਕ ਤੋਂ ਹੀ ਸਾਡੀ ਸਭਾ ਸੁਸਾਇਟੀ ਦੇ ਵਲੰਟੀਅਰ ਜਿਹੜੀ ਨੇ ਉਹ ਸੇਵਾ ਨਿਭਾ ਰਹੀ ਆ। ਬੜੇ ਪ੍ਰੇਮ ਦੇ ਨਾਲ ਸੰਗਤ ਜਿਹੜੀ ਆ ਉਹ ਅੰਦਰ ਗੁਰਦੁਆਰਾ ਸਾਹਿਬ ਨਤਮਸਤਕ ਹੋ ਰਹੀ ਹੈ।
ਮੇਰੇ ਸਾਹਿਬ, ਜਿੱਥੇ ਕਿ ਸੰਗਤ ਪਹੁੰਚਦੀ ਹੈ, ਵਿੱਚ ਕਈ ਹੁੱਲੜਬਾਜ਼ੀ ਪਹੁੰਚਦੀ ਹੈ, ਪਤੰਗਬਾਜ਼ੀ ਵੀ ਜਿਹੜੀ ਹੁੰਦੀ ਪਈ ਹੈ, ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕੋਈ ਸੀਸੀਟੀਵੀ ਦੇ ਨਾਲ ਕੋਈ ਨਜ਼ਰ ਰੱਖੀ ਜਾ ਰਹੀ ਹੈ ਇਹਨਾਂ ਹੁੱਲੜਬਾਜ਼ੀ?
ਬਿਲਕੁਲ ਜੀ, ਗੁਰਦੁਆਰਾ ਸਾਹਿਬ ਵੱਲੋਂ ਅਤੇ ਨਗਰ ਨਿਗਮ ਵੱਲੋਂ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਅਸੀਂ ਲਾਏ ਆ। ਤਿਰਛੀ ਨਜ਼ਰ ਜਿਹੜੀ ਆ ਉਹ ਜਿਹੜੇ ਹੁੱਲੜਬਾਜ਼ ਨੇ ਉਹਨਾਂ ਤੇ ਰੱਖੀ ਜਾ ਰਹੀ ਆ, ਲੁਟੇਰਿਆਂ ਤੇ, ਜੇਬ ਕਤਰਿਆਂ ਤੇ। ਸਾਡੇ ਮੁਲਾਜ਼ਮ ਵੀ ਵਿੱਚ ਸੰਗਤ ਦੇ ਵਿੱਚ ਚੈਕਿੰਗ ਜਿਹੜੀ ਉਹ ਕਰ ਰਹੇ ਆ, ਨਜ਼ਰ ਰੱਖ ਰਹੇ ਨੇ। ਸੰਗਤ ਬਹੁਤ ਹੀ ਤਾਦਾਦ ਦੇ ਵਿੱਚ, ਬਹੁਤ ਜ਼ਿਆਦਾ ਭਾਰੀ ਗਿਣਤੀ 'ਚ ਜਿਹੜੀ ਸੰਗਤ ਆ ਉਹ ਗੁਰਦੁਆਰਾ ਸਾਹਿਬ ਇਸ਼ਨਾਨ ਕਰਨ ਲਈ ਆ ਰਹੀ ਆ, ਨਤਮਸਤਕ ਹੋਣ, ਗੁਰੂ ਤੋਂ ਖੁਸ਼ੀਆਂ ਪ੍ਰਾਪਤ ਕਰਨ ਲਈ ਆ ਰਹੀ ਆ ਤੇ ਸੰਗਤਾਂ ਹੁੰਮ ਹੁਮਾ ਕੇ ਪੁੱਜ ਰਹੀਆਂ ਨੇ।
ਇਹ ਸਭ ਜਿਹੜੇ ਪਤੰਗਬਾਜ਼ੀ ਹੋ ਰਹੀ ਹੈ, ਕਈ ਜਗ੍ਹਾ ਦੇ ਉੱਪਰ ਦੇਖਣ ਨੂੰ ਮਿਲਿਆ ਕਿ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ, ਉਹਨਾਂ ਦੇ ਉੱਪਰ ਕਿੱਦਾਂ ਨਜ਼ਰ ਰੱਖੀ ਜਾ ਰਹੀ ਹੈ? ਕੋਈ ਪ੍ਰਸ਼ਾਸਨ ਦਾ ਸਾਥ ਲਿੱਤਾ ਜਾ ਰਿਹਾ ਜੀ ਇਹਨਾਂ ਰੋਕਣ?
ਬਿਲਕੁਲ ਜੀ, ਪ੍ਰਸ਼ਾਸਨ ਦਾ ਸਾਥ ਲਿੱਤਾ ਜਾ ਰਿਹਾ ਜੀ। ਡਰੋਨ ਦੇ ਨਾਲ ਉਹਨਾਂ ਤੇ ਨਜ਼ਰ ਰੱਖੀ ਜਾ ਰਹੀ ਆ। ਅਸੀਂ ਸਾਰੀ ਸਾਧ ਸੰਗਤ ਨੂੰ, ਜਿਹੜੇ ਵੀ ਵੀਰ ਗੁੱਡੀਆਂ ਉਡਾਉਂਦੇ ਨੇ, ਪਤੰਗਬਾਜ਼ੀ ਕਰਦੇ ਨੇ, ਉਹਨਾਂ ਨੂੰ ਬੇਨਤੀ ਕਰਦੇ ਆ, ਦਾਸ ਮੈਨੇਜਰ ਗੁਰਦੁਆਰਾ ਛੇਹਰਟਾ ਸਾਹਿਬ ਵੱਲੋਂ ਬੇਨਤੀ ਕਰਦਾ ਕਿ ਚਾਈਨਾ ਡੋਰ ਨੂੰ ਨਾ ਵਰਤਿਆ ਜਾਵੇ। ਆਮ ਡੋਰ ਜਿਹੜੀ ਹੁੰਦੀ ਉਹਦੇ ਨਾਲ ਜੇ ਕੋਈ ਕਿਸੇ ਨੇ ਗੁੱਡੀ ਜਾਂ ਕੋਈ ਪਤੰਗ ਚੜਾਉਣੀ ਆ ਤੇ ਉਹਦੇ ਨਾਲ ਚੜ੍ਹਾ ਲਈ ਜਾਵੇ, ਕਿਉਂਕਿ ਚਾਈਨਾ ਡੋਰ ਦੇ ਨਾਲ ਬਹੁਤ ਵੇਖਣ ਨੂੰ ਮਿਲਦਾ ਕਿ ਬਹੁਤ ਨੁਕਸਾਨ ਹੁੰਦਾ ਵਾ, ਬੜੀਆਂ ਲੋਕਾਂ ਦੀਆਂ ਜਿਹੜੀਆਂ ਨੇ ਮੌਤਾਂ ਹੋਈਆਂ ਨੇ।
ਭਾਈ, ਮੇਰਾ ਨਾਮ ਅਵਿਨਾਸ਼ ਹੈ ਜੀ।
ਕਿੱਥੇ ਪਤੰਗਬਾਜ਼ੀ ਕਰਨ ਆਏ ਹੋ?
ਭਾਈ, ਇੱਥੇ ਆਏ ਆ ਛੇਹਰਟੇ ਸਾਹਿਬ ਜੀ।
ਕੀ ਉਪਰਾਲਾ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਤੇ ਲੋਕਾਂ ਨੂੰ ਕੀ ਕੀਤਾ ਜਾ ਰਿਹਾ?
ਭਾਈ ਦੇਖੋ, ਚਾਈਨਾ ਡੋਰ ਦੀ ਸਖਤ ਮਨਾਹੀ ਦਿੱਤੀ ਗਈ ਆ, ਪਰ ਫੇਰ ਵੀ ਸਾਰੇ ਵੇਖ ਲਓ ਕਿੰਨੇ ਗੱਟੂ ਲੈ ਕੇ ਆਏ ਆ। ਗੁੱਡੀਆਂ ਭਾਵੇਂ ਆਪਾਂ ਸਾਰੀਆਂ ਬੋ ਕਰਾ ਲੀਆਂ ਵਾ, ਪਰ ਆਪਾਂ ਡੋਰ ਆਮ ਹੀ ਵਰਤੀ।
ਮੈਂ ਤਾਂ ਕਿ ਚਾਈਨਾ ਡੋਰ ਕਰਕੇ ਕਈ ਹਾਦਸੇ ਵਾਪਰੇ, ਕਈਆਂ ਨੂੰ ਜਾਨ ਗਵਾਉਣੀ ਪਈ।
ਚਾਈਨਾ ਡੋਰ ਨਾਲ ਕਿੰਨੇ ਹਾਦਸੇ ਵਾਪਰੇ, ਕਿੰਨਾ ਨੁਕਸਾਨ ਵੀ ਹੋਇਆ ਲੋਕਾਂ ਦਾ, ਜਾਨੀ ਨੁਕਸਾਨ ਵੀ ਹੋਇਆ ਵਾ। ਇਹ ਵੀ ਇਹਦੇ ਬੱਚੇ ਨੂੰ ਕਿਹਾ ਕਿ ਨਹੀਂ, ਗੁੱਡੀ ਆਪਾਂ ਭਾਵੇਂ ਬੋ ਹੀ ਕਰਾ ਲਈਏ, ਪਰ ਉਡਾਣੀ ਆਪਾਂ ਆਮ ਡੋਰ ਨਾਲ ਹੀ ਆ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹੋ ਮੈਸੇਜ ਦੇਣਾ ਕਿ ਰਲ ਮਿਲ ਕੇ ਦੁਨੀਆ ਸਾਰੀ ਸਵਰ ਜਾਏਗੀ, ਆਪਣਾ ਅਸੀਂ ਸੁਧਾਰ ਜੇ ਕਰੀਏ। ਪਹਿਲ ਸਾਨੂੰ ਕਰਨੀ ਪੈਣੀ ਆ, ਆਪਾਂ ਸੁਧਰਾਂਗੇ ਤੇ ਲੋਕ ਆਪੇ ਸੁਧਰ ਜਾਣਗੇ। ਅਸੀਂ ਆਪਣਾ ਆਪ ਸੁਧਾਰ ਕਰਨਾ ਵਾ।
ਧਾਗੇ ਦੇ ਵਾਲੀ ਡੋਰ ਉਡਾ ਰਹੇ ਹੋ?
ਹਾਂਜੀ, ਬਿਲਕੁਲ ਜੀ, ਆਹ ਤੁਹਾਡੇ ਸਾਹਮਣੇ।